ਜਦੋਂ ਅਸੀਂ ਸਤਿਗੁਰ ਦੀ ਬਾਣੀ ਪੜ੍ਹਦੇ ਹਾਂ, ਜਿਵੇਂ ਭਗਤ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਤੇ ਬਹੁਤ ਵਾਰ ਸਾਨੂੰ ਐਸਾ ਸੁਣਨ ਲਈ ਮਿਲੇਗਾ ਵੀ ਰਵਿਦਾਸ ਜੀ ਨੂੰ ਭਗਤ ਨਹੀਂ ਗੁਰੂ ਕਹਿਣਾ, ਸਤਿਗੁਰੂ ਕਹਿਣਾ, ਮਹਾਰਾਜ ਕਹਿਣਾ। ਤੇ ਸੋਸ਼ਲ ਮੀਡੀਏ ਤੇ ਐਸੀਆਂ ਖਬਰਾਂ ਵੀ ਆਉਂਦੀਆਂ ਵੀ ਕੋਈ ਭਗਤ ਕਹੇ ਤੇ ਉਹਦੇ ਗਲ ਪੈਂਦੇ ਆ ਵੀ ਸਾਡੇ ਗੁਰੂ ਨੂੰ ਭਗਤ ਕਿਉਂ ਕਿਹਾ। ਜਦੋਂ ਤੁਸੀਂ ਸਹਿਜ ਪਾਠ ਕਰੋਗੇ, ਬਾਣੀ ਪੜ੍ਹੋਗੇ, ਤੇ ਇਹ ਕੋਈ ਛੋਟਾ ਸ਼ਬਦ ਨਹੀਂ ਵੀ ਭਗਤ ਕਹਿ ਦਿੱਤਾ। ਜੇ ਗੁਰੂ ਸਾਹਿਬ ਜੀ ਨੇ ਇਹ ਸ਼ਬਦ ਵਰਤੇ ਆ ਤੇ ਬੜੇ ਕੀਮਤੀ ਆ। ਧਨਾਸਰੀ ਭਗਤ ਰਵਿਦਾਸ ਜੀ ਕੀ। ਹੁਣ ਗੁਰਬਾਣੀ ਵਿੱਚ ਐਸਾ ਜ਼ਿਕਰ ਹੈ ਕਿ ਇਹ ਜਿਹੜੀ ਬਾਣੀ ਇੱਥੋਂ ਅੱਗੇ ਚੱਲਣੀ ਆ ਉਹ ਭਗਤ ਰਵਿਦਾਸ ਜੀ ਦੀ ਹੈ, ਉਹ ਭਗਤ ਕਬੀਰ ਸਾਹਿਬ ਜੀ ਦੀ ਹੈ। ਤੇ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜ਼ਿਕਰ ਕਰਦੇ ਹਾਂ, ਉਸ ਵੇਲੇ ਸਾਰਿਆਂ ਨੂੰ ਆਪਾਂ ਗੁਰੂ ਆਖਦੇ ਹਾਂ, ਕਿਉਂਕਿ ਸਾਰੇ ਮਹਾਂਪੁਰਖ, ਪੈਂਤੀ ਮਹਾਂਪੁਰਖ ਜਿਨ੍ਹਾਂ ਦੀ ਅੰਮ੍ਰਿਤ ਬਾਣੀ ਹੈ, ਸਾਰੇ ਗੁਰੂ ਨੇ। ਅਸੀਂ ਗੁਰੂ ਅੱਗੇ ਨਤਮਸਤਕ ਹੁੰਨੇ ਹਾਂ। ਇਸ ਕਰਕੇ ਕੋਈ ਜਾਣ ਬੁੱਝ ਕੇ ਈਰਖਾ ਵਸ ਹੋ ਕੇ ਗੱਲ ਕਵੇ ਵੀ ਇੱਦਾਂ ਨਹੀਂ ਇੱਦਾਂ ਕਰੋ, ਉਹ ਕੱਟੜਤਾ ਹੈ। ਮਹਾਰਾਜ ਨੇ ਉਹਦਾ ਵਿਰੋਧ ਕੀਤਾ। ਕੋਈ ਗੱਲ ਸਾਰਥਕ ਹੋਵੇ, ਵਿਚਾਰੀ ਜਾ ਸਕਦੀ ਹੈ ਕਿ ਇਹ ਇੱਦਾਂ ਨਹੀਂ ਇੱਦਾਂ ਕਰ ਲਈਏ, ਪਰ ਜਿੱਥੇ ਧੜੇਬੰਦੀ ਹੋਵੇ, ਜਿੱਥੇ ਕੋ ਆਪਣੇ ਆਪ ਨੂੰ ਵੱਖ ਕਰਕੇ ਆਖੇ ਵੀ ਨਹੀਂ ਸਾਡਾ ਤੇ ਇਹਦੇ ਤੇ ਕਬਜ਼ਾ ਹੈ, ਤੇ ਮੁਆਫੀ ਹੈ ਵੀ ਨਾ ਤੇ ਜਿਹੜਾ ਬੰਦਗੀ ਵਾਲਾ ਪੁਰਸ਼ ਹੈ ਉਹ ਕਿਸੇ ਇੱਕ ਧੜੇ ਦਾ ਹੁੰਦਾ, ਜਿਹੜਾ ਕੌਮ ਵਾਸਤੇ, ਪੰਥ ਵਾਸਤੇ, ਗੁਰੂ ਵਾਸਤੇ ਸ਼ਹਾਦਤ ਦਿੰਦਾ, ਨਾ ਉਹ ਕਿਸੇ ਧੜੇ ਦਾ ਹੁੰਦਾ। ਵੰਡਣ ਵਾਲੇ ਤੇ ਇਹ ਵੰਡੀਆਂ ਪਾ ਲੈਂਦੇ ਵੀ ਸਾਡੇ ਸੰਪਰਦਾ ਦੇ ਇੰਨੇ ਸ਼ਹੀਦ ਆ, ਸਾਡੀ ਆਹ ਮਰਿਆਦਾ, ਸਾਡੀ ਆਹ ਸੰਪਰਦਾ, ਅਸੀਂ ਇਸ ਹਿੱਸੇ ਦੇ ਹਾਂ, ਪਰ ਅਸੀਂ ਗੁਰੂ ਨਾਨਕ ਨੂੰ ਕਿਵੇਂ ਵੰਡ ਸਕਦੇ ਹਾਂ? ਗੁਰੂਆਂ ਕੀ ਬਾਣੀ ਨੂੰ ਕਿਵੇਂ ਵੰਡ ਸਕਦੇ ਹਾਂ? ਇਹ ਸਿਰਫ ਆਪਣੇ ਧੜੇ ਨੂੰ ਜਿਉਣ ਵਾਸਤੇ ਐਸਾ ਕੀਤਾ ਜਾਂਦਾ। ਖੈਰ, ਜੋ ਬਖਸ਼ਿਸ਼ ਭਗਤ ਸਾਹਿਬ ਨੇ ਕੀਤੀ ਹੈ, ਆਖਦੇ ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੇਰੀ ਗੋਬਿੰਦ ਨਾਲ ਪ੍ਰੀਤ ਹੈ, ਸਾਂਝ ਹੈ, ਤੇ ਮਤਾ ਕਿਤੇ ਇਹਦੇ ਵਿੱਚ ਕੋਈ ਘਾਟ ਪੈਦਾ ਹੋਵੇ। ਹੁਣ ਜਿੱਥੇ ਸਾਂਝ ਹੁੰਦੀ ਹੈ, ਜਿੱਥੇ ਨੇਹ ਹੁੰਦਾ ਤੇ ਜਿੱਥੇ ਅੰਤਾਂ ਦੀ ਨੇੜਤਾ ਹੋਵੇ, ਤੇ ਕਈ ਵਾਰ ਇਹ ਖਿਆਲ ਵੀ ਆਉਂਦਾ ਵੀ ਮਨਾ ਇਹ ਇਸੇ ਤਰ੍ਹਾਂ ਚੱਲਦੀ ਰਹੇ। ਗੁਰੂ ਅੱਗੇ ਵੀ ਅਰਦਾਸ ਹੁੰਦੀ ਹੈ ਵੀ ਇਹ ਜਿਹੜਾ ਸਾਡਾ ਪਿਆਰ ਹੈ, ਸਾਡਾ ਜਿਹੜਾ ਪ੍ਰੇਮ ਹੈ, ਸਾਡੀ ਜਿਹੜੀ ਸਾਂਝ ਹੈ, ਉਹ ਸਦੀਵੀ ਇਸੇ ਤਰ੍ਹਾਂ ਬਣੀ ਰਵੇ। ਉਹਨਾਂ ਨੇ ਵੀ ਇਹ ਭਾਵ ਰੱਖਿਆ।